ਸਤਿ ਸ਼੍ਰੀ ਅਕਾਲ ਪੰਜਾਬੀਓ, ਤੇ ਮੇਰਾ ਨਾਮ ਹੈ ਤੇਜਿੰਦਰ ਸਿੰਘ ਮਾਨਸਾ ਤੇ ਤੁਸੀਂ ਦੇਖ ਰਹੇ ਹੋ Tejinder punjabi ਚੈਨਲ। ਤੇ ਪੰਜਾਬੀ ਜਮਾਤਾਂ ਦੇ ਤਹਿਤ ਸਾਡੀ ਰੋਜ਼ਾਨਾ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਜਿਹੜੀ ਸਾਡੀ ਭਵਿੱਖ ਦੀ ਪਨੀਰੀ ਹੈ, ਉਸ ਨੂੰ ਅਸੀਂ ਪੰਜਾਬੀ ਸੋਹਣੀ ਤੇ ਸ਼ੁੱਧ ਲਿਖਾਈ ਪ੍ਰਤੀ ਪ੍ਰੇਰਿਤ ਕਰ ਸਕੀਏ। ਇਸ ਦੇ ਨਾਲ ਨਾਲ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਸ ਨੂੰ ਅਸੀਂ ਪੰਜਾਬੀ ਮਾਂ ਬੋਲੀ ਨਾਲ ਜੋੜ ਸਕੀਏ। ਸੋ ਰੋਜ਼ਾਨਾ ਅਸੀਂ ਇੱਕ ਅੱਖਰ ਦੀ ਜਿਹੜੀ ਜਮਾਤ ਲਗਾਉਂਦੇ ਆ ਵੀ ਸੋਹਣੀ ਲਿਖਾਈ ਦਾ ਇੱਕ ਅੱਖਰ ਦੀ ਬਣਾਵਟ ਹੈ ਜੋ ਜਦੋਂ ਹੀ ਸਾਡੇ 35 ਅੱਖਰਾਂ ਦੀ ਬਣਾਵਟ ਪੂਰੀ ਹੋ ਜਾਂਦੀ ਹੈ, ਫਿਰ ਅਸੀਂ ਸ਼ੁੱਧ ਲਿਖਾਈ ਜਮਾਤਾਂ ਦੇ ਵੱਲ ਚਲੇ ਜਾਵਾਂਗੇ। ਤੇ ਅਸੀਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗੇ ਕਿ ਰੋਜ਼ਾਨਾ ਅਸੀਂ ਜਿਹੜੀ 5 ਲਾਈਨ ਵਾਲੀ ਕਾਪੀ ਹੈ ਜਾਂ 4 ਲਾਈਨ ਵਾਲੀ ਕਾਪੀ ਹੈ, ਉਸ ਤੇ ਇਹ ਅਭਿਆਸ ਕਰਦੇ ਹਾਂ। ਸੋ ਅਸੀਂ ਜਿਹੜੀ ਇਹ 5 ਲਾਈਨ ਵਾਲੀ ਕਾਪੀ ਹੈ, ਉਹ ਇਸ 'ਤੇ ਬਣਾ ਰੱਖੀ ਹੈ। ਅਸੀਂ ਤਿੰਨ ਲਾਈਨਾਂ ਨੂੰ ਵਰਤਾਂਗੇ, ਜਿਵੇਂ ਅਸੀਂ ਰੋਜ਼ਾਨਾ ਵਰਤਦੇ ਹਾਂ। ਤਿੰਨ ਲਾਈਨਾਂ ਦੇ ਵਿੱਚ ਅਸੀਂ ਅੱਖਰ ਲਿਖਾਂਗੇ। ਸਭ ਤੋਂ ਪਹਿਲਾਂ ਅਸੀਂ ਜਿਹੜਾ ਅੱਜ ਦਾ ਜਿਹੜਾ ਅੱਖਰ ਅਸੀਂ ਚੁਣਿਆ ਹੈਗਾ, ਉਹ ਹੈ ਅੱਖਰ ਲੱਲਾ। ਲੱਲੇ ਅੱਖਰ ਦੀ ਬਣਾਵਟ ਰਹੇਗੀ। ਉਸ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਇੱਕ ਲੇਟਵੀਂ ਲਾਈਨ ਪਾਵਾਂਗੇ। ਲੱਲਾ ਅੱਖਰ ਲਿਖਣ ਲੱਗੇ ਅਸੀਂ ਇਹ ਵਾਲੀਆਂ ਤਿੰਨ ਲਾਈਨਾਂ ਨੂੰ ਵਰਤਾਂਗੇ। ਸਭ ਤੋਂ ਪਹਿਲਾਂ ਅਸੀਂ ਕੀ ਕੀਤਾ ਕਿ ਅਸੀਂ ਇੱਕ ਲੇਟਵੀਂ ਲਾਈਨ ਪਾ ਲਈ ਹੈ। ਇਹ ਅਸੀਂ ਲੇਟਵੀਂ ਲਾਈਨ ਰੱਖੀ ਆ ਤੇ ਉਸ ਦੇ ਵਿੱਚ ਅਸੀਂ ਜਿਹੜਾ ਅਗਲਾ ਪੜਾਅ ਹੈ, ਉਹ ਹੈ ਕਿ ਅਸੀਂ ਇੱਥੋਂ ਇੱਕ ਟੇਢੀ ਲਾਈਨ ਲਿਆਵਾਂਗੇ। ਥੋੜ੍ਹਾ ਜਿਹਾ ਅਸੀਂ ਹੁਲਾਰਾ ਛੱਡਿਆ, ਇੱਥੋਂ ਅਸੀਂ ਅੱਖਰ ਸ਼ੁਰੂ ਕੀਤਾ, ਅਸੀਂ ਟੇਢੀ ਲਾਈਨ ਰੱਖੀ ਆ ਤੇ ਇਸੇ ਤਰ੍ਹਾਂ ਹੀ ਇੱਥੋਂ ਅਸੀਂ ਚਾਹੇ ਇੱਧਰ ਨੂੰ ਲੈ ਜਾਈਏ ਤੇ ਅਸੀਂ ਇਹ ਟੇਢੀ ਲਾਈਨ ਇੱਥੇ ਲਿਆ ਕੇ ਜੋੜ ਦਿੱਤੀ ਹੈ। ਇੱਕ ਹੋਰ ਗੱਲ ਧਿਆਨ ਰੱਖਣ ਵਾਲੀ ਹੈ ਕਿ ਜਿਹੜੀ ਅਸੀਂ ਇਹ ਦੂਜੀ ਲਾਈਨ ਲੰਘ ਰਹੀ ਹੈ, ਅਸੀਂ ਉਸ ਨੂੰ ਥੋੜ੍ਹਾ ਜਿਹਾ ਲੰਘ ਚੁੱਕੇ ਹਾਂ, ਥੋੜ੍ਹਾ ਜਿਹਾ ਲੰਘ ਕੇ ਫਿਰ ਰੁਕੇ ਹਾਂ। ਇੱਥੋਂ ਅਸੀਂ ਵਾਪਸ ਮੁੜ ਗਏ ਤੇ ਅਸੀਂ ਇਹ ਅੰਗਰੇਜ਼ੀ ਦਾ ਅੱਖਰ ਬੀ ਬਣਾ ਦਿੱਤਾ ਗਿਆ, ਬੀ, ਜਾਂ ਇਹਨੂੰ ਅਸੀਂ ਤਿਕੋਣ ਵੀ ਕਹਿ ਸਕਦੇ ਹਾਂ। ਯਾਦ ਰਹੇ, ਮੈਂ ਦੁਬਾਰੇ ਬੋਲ ਰਿਹਾ ਕਿ ਵੀ ਇਹ ਜਿਹੜੀ ਦੂਜੀ ਲਾਈਨ ਹੈ, ਅਸੀਂ ਉਸ ਤੋਂ ਥੋੜ੍ਹਾ ਜਿਹਾ ਅੱਗੇ ਲੰਘ ਚੁੱਕੇ ਹਾਂ, ਅੱਗੇ ਲੰਘ ਕੇ ਫਿਰ ਅਸੀਂ ਵਾਪਸ ਮੁੜੇ ਹਾਂ। ਹੁਣ ਇਸ ਤੋਂ ਜਿਹੜਾ ਅਗਲਾ ਪੜਾਅ ਹੈ, ਉਹ ਹੈ ਕਿ ਜਿਹੜੀ ਇਹ ਲਾਈਨ ਆ ਰਹੀ ਹੈ, ਇਸ ਦਾ ਜਿਹੜਾ ਅੱਧਾ ਹਿੱਸਾ ਬਣਦਾ, ਇੱਥੇ ਜੇ ਬਣਦਾ, ਅੱਧੇ ਹਿੱਸੇ ਤੋਂ ਅਸੀਂ ਇਹ ਲਾਈਨ ਸ਼ੁਰੂ ਕਰਕੇ ਗੁਲਾਈ ਲਿਆ ਕੇ ਤੀਜੀ ਲਾਈਨ ਦੇ ਨਾਲ ਜੋੜ ਕੇ ਥੋੜ੍ਹਾ ਜਿਹਾ ਅੰਦਰ ਵੱਲ ਹੋ ਜਾਣਾ। ਇਸੇ ਤਰ੍ਹਾਂ ਇਸ ਲਾਈਨ ਦੇ ਅੱਧ ਚੋਂ ਇੱਥੋਂ ਜੇ ਇਸ ਤਰ੍ਹਾਂ ਗੁਲਾਈ ਲਿਆਉਂਦੇ ਹੋਏ ਤੀਜੀ ਲਾਈਨ ਦੇ ਨਾਲ ਜੋੜ ਕੇ ਥੋੜ੍ਹਾ ਜਿਹਾ ਅੰਦਰ ਨੂੰ ਹੋ ਜਾਣਾ ਹੈ। ਤੇ ਇਹ ਰਹੇਗਾ ਸਾਡਾ ਅੱਖਰ ਲੱਲਾ। ਲੱਲਾ ਅੱਖਰ ਲਿਖਣ ਲੱਗੇ ਸਾਡੇ ਤੋਂ ਕੁਝ ਗਲਤੀਆਂ ਵੀ ਹੋ ਸਕਦੀਆਂ ਨੇ। ਜਿਹੜੀਆਂ ਗਲਤੀਆਂ ਰਹਿਣਗੀਆਂ, ਉਹ ਮੈਂ ਤੁਹਾਨੂੰ ਦੁਬਾਰੇ ਬੋਲ ਦਵਾਂ ਕਿ ਲੇਟਵੀਂ ਲਾਈਨ ਤਾਂ ਸਾਡੀ ਬਿਲਕੁਲ ਸਿੱਧੀ ਰਹੇਗੀ ਰਹੇਗੀ ਬੱਚਿਆਂ ਦੀ, ਤੇ ਇਹ ਜਿਹੜੀ ਬੀ ਅੱਖਰ ਬਣਾਇਆ ਸੀ, ਤਿਕੋਣ ਬਣਾਈ ਹੈ, ਇਹ ਵੀ ਸਹੀ ਰਹਿ ਜਾਏਗੀ। ਪਰ ਕਈ ਵਾਰੀ ਬੱਚੇ ਇੱਥੋਂ ਅੱਖਰ ਲਿਆ ਕੇ ਇੱਥੇ ਸਿੱਧਾ ਖੜਾ ਦਿੰਦੇ ਨੇ ਇਸ ਤਰ੍ਹਾਂ।
ਇਸ ਤਰ੍ਹਾਂ ਸਿੱਧਾ ਲਿਆ ਕੇ ਖੜ੍ਹਾ ਦੇਣਾ। ਤਾਂ ਇਸ ਤਰ੍ਹਾਂ ਅੱਖਰ ਵਧੀਆ ਨਹੀਂ ਲੱਗਦਾ। ਥੋੜ੍ਹੀ ਜਿਹੀ ਸਾਨੂੰ ਗੋਲਾਈ ਲਿਆ ਕੇ ਤੀਜੀ ਲਾਈਨ ਨਾਲ ਜਦੋਂ ਅਸੀਂ ਜੋੜ ਦਾਂਗੇ, ਥੋੜ੍ਹਾ ਜਿਹਾ ਅੰਦਰ ਵੱਲ ਜਾਣਾ ਹੈ। ਇਸੇ ਤਰ੍ਹਾਂ ਇੱਥੋਂ ਖੱਬੇ ਤੋਂ ਸ਼ੁਰੂ ਕਰਕੇ ਗੋਲਾਈ ਲਿਆਉਂਦੇ ਹੋਏ ਤੀਜੀ ਲਾਈਨ ਨਾਲ ਜਦੋਂ ਅਸੀਂ ਜੁੜ ਗਏ ਤਾਂ ਥੋੜ੍ਹਾ ਜਿਹਾ ਅੰਦਰ ਵੱਲ ਨੂੰ ਜਾਣਾ, ਤਾਂ ਕਿ ਇਹ ਅੱਖਰ ਥੋੜ੍ਹਾ ਸੋਹਣਾ ਲੱਗੇ ਤੇ ਦੋਨੇ ਪਾਸੇ ਇਸ ਦੇ ਹੁਲਾਰੇ ਰਹਿਣਗੇ, ਤਾਂ ਕਿ ਇੱਕ ਅੱਖਰ ਦੂਜੇ ਅੱਖਰ ਨਾਲ ਜਦੋਂ ਜੁੜਦਾ ਤਾਂ ਉਹ ਸੋਹਣਾ ਲੱਗੇ। ਤੇ ਇਸ ਨੂੰ ਵੀ ਅਗਲੇ ਅੱਖਰ ਲਿਖਣ ਦੇ ਲਈ ਹੁਲਾਰੇ ਦੀ ਬਹੁਤ ਜ਼ਰੂਰਤ ਰਹੇਗੀ। ਤਾਂ ਇਸ ਤਰ੍ਹਾਂ ਸਾਡਾ ਇਹ ਅੱਖਰ ਰਹੇਗਾ ਅੱਜ ਦਾ ਲੱਲਾ ਅੱਖਰ। ਤੇ ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਦਾ ਹੋਵੇ ਤਾਂ ਇਸ ਵੀਡੀਓ ਨੂੰ, ਇਸ ਸੁਨੇਹੇ ਨੂੰ, ਇਸ ਮਾਂ ਬੋਲੀ ਦੇ ਪ੍ਰਚਾਰ ਨੂੰ ਤੁਸੀਂ ਅੱਗੇ ਜ਼ਰੂਰ ਸਾਂਝਾ ਕਰਿਓ। ਪਿਛਲੀਆਂ ਜਮਾਤਾਂ ਨੂੰ ਵੀ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਹੈ ਤੇ ਇਸ ਜਮਾਤ ਨੂੰ ਵੀ ਤੁਸੀਂ ਅੱਗੇ ਸਾਂਝਾ ਕਰਕੇ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਤੇ ਪ੍ਰਸਾਰ ਵਿੱਚ ਵੱਡਾ ਯੋਗਦਾਨ ਪਾਓਗੇ। ਅਗਲੀ ਜਮਾਤ ਲੈ ਕੇ ਅਸੀਂ ਬਹੁਤ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।